ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਕਿਰਪਾ ਮਾਲਕ ਦੀ।
ਕਿਵੇਂ ਚੱਲ ਰਿਹਾ ਕੰਮ ਫਿਰ?
ਬਹੁਤ ਵਧੀਆ।
ਅੱਜ ਫਿਰ ਕਿੰਨੀਆਂ?
ਅੱਜ ਤੇ ਹੈਗੀਆਂ ਮਈਆਂ 8-9, ਦੋ ਵੇਗੀਆਂ, ਉਹ ਪਾਸੇ ਕੀਤੀਆਂ ਤੇ ਹੁਣ ਆ ਮਈਆਂ ਆਪਣੇ 6।
6।
ਨਾਲ ਦੋ ਤੋਕੜਾਂ ਗੱਭਣਾਂ।
ਤੋਕੜਾਂ ਗੱਭਣਾਂ ਫੇਰ ਲਿਆਂਦੀਆਂ?
ਹਾਂ, ਇੱਕ ਬੱਚੇ ਤੋਂ ਬਗੈਰ ਆ।
ਅੱਛਾ।
ਸਾਰਾ ਭਾਅ ਵਾ।
ਚਲੋ।
ਤਾਜ਼ੀਆਂ ਵੀ ਆ।
ਬੋਲੋ।
ਸਾਰਾ ਕੁਝ ਰੱਖਣਾ।
ਚਲੋ ਬੋਲੋ।
ਆਹ ਝੋਟੀ ਸੂਈ ਆ ਕੱਲ੍ਹ ਦੀ।
ਹਾਂਜੀ।
ਉਹ ਇਹਦਾ ਕੱਟਾ ਜੋ ਨਾ ਤੇ ਪਾ ਲਾ ਇਹਦਾ ਕੱਟਾ, ਨਾ ਪਾ ਲਾ ਤਾਂ ਵੱਛਾ ਆ।
ਅੱਛਾ।
ਪਤਾ ਨਹੀਂ ਕਿਹਨੇ ਕੀ ਭਰਾਇਆ ਇਹਨੂੰ ਟੀਕਾ ਕਿਹੜਾ। ਇੱਧਰ ਦੇਖੋ, ਜਿਹੜਾ ਕੋਈ ਆਉਂਦਾ ਵੱਛਾ, ਮੈਂ ਭਰਾ ਕੱਟਾ ਜੋ ਇਹ।
ਕਮਾਲ ਹੀ ਹੋ ਜਾਣਾ।
ਹੈਂ?
ਜੇ ਮੈਂ ਨਾ ਡੱਬ ਜਾਂਦੇ ਕਾਲੇ।
ਆਹੋ ਤੇ ਅੱਖ ਉੱਖ ਵੇਖ ਕੁੜੀ ਕਿੱਡਾ ਸੋਹਣਾ ਕੁੜੀ ਆ ਵੇਦਾ। ਚਲੋ।
ਚਲੋ, ਜਿਹੜਾ ਲੈ ਕੋਈ ਨਹੀਂ।
ਤੇ ਮਹੀਂ ਬੜੀ ਨਸਲ ਦੀ, ਪਿਓਰ ਨੀਲੀ ਦੀ।
ਹਾਂ, ਪਿਓਰ ਨੀਲੀ ਦੀ ਆ। ਤੋਰੋ ਕਰਾਂ ਦੀ। ਲਓ ਜੀ, ਵੇਖੋ।
8-9 ਕਿਲੋ ਬੌਹਲੀ ਆ ਮਹੀਂ ਥੱਲੇ।
ਚਵਾ ਚੂ ਵਧੀਆ ਬਿਲਕੁਲ।
ਚਵਾ ਤੇ ਸੰਦੀਪ ਸਾਹਿਬ ਕਹਿਣ ਵਾਲੀ ਗੱਲ ਨਹੀਂ।
ਬਸ ਠੀਕ ਆ,
ਚੱਲਣ। ਵਾਲੀ ਝੋਟੀ ਆ। ਥਣ ਥੁਣ ਬਹੁਤ ਚੰਗਾ ਲੱਗਾ।
ਬਸ ਠੀਕ ਆ, ਚੱਲਣ ਦੇ।
ਇਧਰੋਂ ਵੇਖ ਤੂੰ ਇੱਕ ਵਿਖਾ ਨੀ, ਬੁੱਗਾ ਵਿਖਾਓ।
ਆ ਜਾਓ।
ਹੈ ਤੇ ਨਹੀਂ।
ਵਾਕਈ ਸਹੀ ਗੱਲ ਆ।
ਬੱਚੇ ਨੂੰ ਕਮਾਲ ਹੀ ਕਰਤੀ।
ਹੈਂ?
ਬੱਚਿਆਂ ਨੂੰ ਵੀ ਕਮਾਲ ਹੀ ਕਰਤੀ ਆ।
ਬਿਲਕੁਲ। ਤੋਰੋ। ਹਾਂਜੀ ਫਿਰ।
ਜਿਹੜੇ ਹਿਸਾਬ ਨਾਲ ਬਾਜ਼ਾਰਾਂ ਦੇ ਮੁੱਲ ਬੜਾ, 1.15 ਦੇ ਦਈਏ।
ਹਾਂ।
ਮੁੱਲ ਜੋ ਮਰਜ਼ੀ ਕਰੀਏ।
ਹਾਂ।
97,000 ਦੀ ਮਹੀਂ ਦੇ ਦੇ।
97,000 ਦੇਣੀ ਆ।
ਪੂਰੇ 95 ਦੀ ਦੇਣੀ।
ਚਲੋ ਠੀਕ ਆ।
ਕੁਛ ਨਾ, ਦੋ ਛੱਡਾਂਗੇ, 93 ਦੀ ਜੈਸ ਨੋ ਮਹੀਂ।
ਯੈਸ ਨੋ, ਛੋਟ ਹੀ ਹੋਣੀ ਆ।
ਛੋਟ ਹੋਣੀ ਆ।
ਚਲੋ ਆ ਜਾਓ। ਆਹ।
ਆਹ ਝੋਟੀ ਤਾਜ਼ੀ ਸੂਈ, ਪੰਜਵਾਂ ਦਿਨ ਹੋ ਗਿਆ, 9-10 ਕਿਲੋ ਦੁੱਧ ਲਾ ਲਓ, ਬੌਹਲੀ ਲਾ ਲਓ।
ਠੀਕ ਆ।
ਮਗਰ ਕੱਟੀ ਹੋਵੇ ਨਾੜੂ ਤੇ।
ਇਹ ਵੀ ਤੋਰੋ। ਲਓ ਜੀ, ਵੇਖੋ ਕਰਾਂ ਦੀ। ਹੁਣ ਬੋਲਾ ਲਾ ਲਓ, ਦੁੱਧ ਲਾ ਲਓ, ਤੁਹਾਡੇ ਸਾਹਮਣੇ ਆ, ਪਰ ਝੋਟੀ ਸੋਹਣੀ ਆ।
ਝੋਟੀ ਕਾਲੀ ਸ਼ਾਹ।
ਕਾਲੀ ਸ਼ਾਹ। ਕੱਟੀ ਮਗਰ ਨਾਲੇ।
ਆਹ ਕੱਟੀ ਜੋ ਬਿਲਕੁਲ।
ਆਹ ਪਈ ਜਿਹੜੀ?
ਨਹੀਂ, ਨਹੀਂ।
ਅੱਛਾ, ਆਹ ਖੜੀ, ਠੀਕ ਆ।
ਆ ਵੇਖ ਇੱਧਰ, ਨਾੜੂ ਵੀ ਅਜੇ ਕੱਟੀ ਦੇ ਨਾਲ ਹੀ ਆ।
ਤੋਰੋ, ਤੋਰੋ, ਕਰੋ ਸਾਹਿਬ।
ਇੱਥੇ ਮੰਜੀ ਤੋਰੋ।
ਆਹ ਵੇਖੋ ਜੀ ਕਰਨਾ।
ਝੋਟੀ ਬਹੁਤ ਜ਼ਿਆਦਾ ਚੰਗੀ ਹੈ।
ਬਸ ਠੀਕ ਆ।
ਇਹਨੂੰ ਅਸੀਂ ਵੀ ਕਹਿ ਦਾਂਗੇ ਉਧਰੋਂ ਆਈਆਂ ਤੇ ਹੈਗੀਆਂ ਸਾਡੇ ਇਲਾਕੇ ਦੀਆਂ।
ਹਾਂ, ਬਿਲਕੁਲ, ਬਿਲਕੁਲ ਸਹੀ ਗੱਲ ਆ।
ਝੋਟੀ ਆ ਕਾਲੀ ਸ਼ਾਹ ਬਰੂਦ ਵਰਗੀ ਆ।
ਚੱਲ ਅੰਦਰ। ਹਾਂਜੀ ਫਿਰ।
ਇਹਦਾ ਮੁੱਲ 1.10, 5 ਜੋ ਮਰਜ਼ੀ ਆ।
ਹਾਂ।
ਬਰਾਬਰ ਹੀ ਦੇਣੀ, 95,000 ਦੀ ਦੇਣੀ।
95,000 ਦੀ।
ਦੋ ਛੱਡਾਂਗੇ।
ਦੋ।
93 ਦੀ।
93 ਦੀ, ਚਲੋ ਠੀਕ ਆ।
ਆ ਮਹੀਂ ਸੂਈ ਆ, ਦੁੱਧ ਜਿਹੜਾ ਮਿੰਤੀ ਵਾਲਾ 10 ਕਿਲੋ ਚੋ ਕੇ ਲੈ ਜੇ।
ਠੀਕ ਆ।
ਸੂਈ ਦਾ ਨਹੀਂ ਪਤਾ, ਮਹੀਨੇ ਦੀ, ਡੇਢ ਦੀ, ਦੋ ਦੀ।
ਇਹ ਨਹੀਂ ਪਤਾ।
ਦੁੱਧ 10 ਕਿਲੋ ਚਵਾ ਕੇ ਦਵਾਂਗੇ ਮਹੀਂ।
ਤੋਰੋ ਕਰਾਂ ਦੇ।
ਮਹੀਂ ਦਾ ਥਣ ਥੁਣ ਵਿਖਾ ਦੇ, ਨਾੜ ਵਿਖਾ ਦੇ, ਮਹੀਂ ਨੂੰ ਕਿੱਦਾਂ ਦੀਆਂ ਲੱਗੀਆਂ।
ਬਸ ਠੀਕ, ਆ ਜਾਓ।
ਵੱਡੇ ਕੱਦ ਦੀ ਮਹੀਂ ਹੈ।
ਵੱਡੇ ਕੱਦ ਦੀ ਹੈ, ਲਓ ਜੀ, ਵੇਖੋ।
ਮੁੱਲ ਉਹ ਕਰਾਂਗੇ ਜਿਹੜਾ ਲੋਕੀ ਤੋਕੜਾਂ ਦਾ ਕਰਦੇ।
ਬਸ ਠੀਕ ਆ।
ਆ ਦੇਖੋ।
ਇਹ ਹੋ ਗਈ ਥੋੜੀ ਥੋੜੀ ਜੀ ਸੰਦੀਪ ਸਿੰਘ, ਮਹੀਂ ਸੇਵਾ ਤੋਂ ਰਹੀ ਆ।
ਹਾਂ ਹਾਂ।
ਚਾਰੂ ਚੂਰੂ ਬਹੁਤ ਜ਼ਿਆਦੀ, ਦੰਦ ਘਸਿਆ ਨਹੀਂ, ਹਿਲਦਾ ਨਹੀਂ। ਤੇ ਸੂਆ ਕੋਈ ਆਪਦੀ ਸਮਝ ਕਰ ਲੇ।
ਠੀਕ ਹੈ। ਆ ਬਿਲਕੁਲ ਸਹੀ ਗੱਲ ਆ।
ਹਾਂ,
ਆ ਜਾਓ।
ਤੇਰੇ ਘਸਿਆ ਬਣਾਊਗਾ ਦੰਦ, ਭਾਵੇਂ ਕੋਈ ਵੇਖ ਕੇ ਲੈ ਜੀ। ਚੋਣ ਬਹੁਤ ਜ਼ਿਆਦੀ ਭੋਲੀ ਸੰਦੀਪ,
ਬਸ ਠੀਕ ਆ।
ਭਾਜੀ ਦੇ ਘੋੜੀ ਤੋਂ ਵੀ ਜ਼ਿਆਦਾ ਵਾ। ਤੇ
ਫਿਰ ਇਹਦੀ ਕੀਮਤ ਇਹਦੀ?
ਕੀਮਤ ਸੰਦੀਪ ਆ ਜਿਹੜੇ ਲੰਬੀ ਆ ਨਾ, ਮੈਂ 60 62 ਹਜ਼ਾਰ ਦੀ ਵੇਖੀ ਦੀਆਂ ਵੀਡੀਓ, ਤਿੰਨ ਛੱਡ ਦਾਂਗੇ 57,000 ਦੀ ਦੇ ਦਾਂਗੇ, ਪੂਰੇ 55 ਦੀ ਦੇਣੀ ਜੱਸ ਨੂੰ।
ਹਾਂ, 57,000 ਦੀ। ਚਲੋ ਠੀਕ ਆ, ਠੀਕ ਆ, ਜਾਣ ਦੋ। ਤੇ ਆਹ
ਦੋ ਚੋਂ ਵੀ ਛੱਡਾਂਗੇ, 53,000 ਦੀ ਦੇਵਾਂਗੇ।
ਬਸ ਠੀਕ ਆ।
ਹਾਂ, ਆਹ ਇੱਕ ਮਹੀਂ ਆ, ਇਹ ਵੀ ਤਾਜੀ ਸੂਈ ਆ।
ਹਾਂ, ਅੱਛਾ,
ਇਹਦਾ ਉਹ ਵੇ ਕੱਟਾ, ਦੁੱਧ 12 ਕਿਲੋ ਜੋ।
12 ਕਿਲੋ ਹੈ।
ਕੋਈ ਇਹਦਾ ਕਿ ਥਣ ਮੋਟਾ, ਚੋਣ ਭੋਲੀ ਜੋ।
ਹਾਂ, ਬਸ ਠੀਕ ਆ।
ਹਾਂ, ਚੋ ਕੇ ਤਸੱਲੀ ਕਰਕੇ ਲੈ ਜੇ, 12 ਕਿਲੋ ਮਿੰਤੀ ਵਾਲਾ ਦੁੱਧ।
ਲਓ ਜੀ, 12 ਕਿਲੋ
ਹਾਂ, ਬਿਲਕੁਲ ਤਾਜ਼ਾ ਬੱਚਾ ਵੇ ਕੱਟਾ ਦਾ।
ਆਲ ਹੈ।
ਹਾਂ ਹਾਂ, ਇਹਦਾ ਬੋਲਾ ਬੱਚਾ ਹੈ।
ਠੀਕ ਆ। ਆ ਦੇਖੋ, ਕੱਟਾ ਮਗਰ ਆ ਗਿਆ ਨਾ।
ਕੱਟਾ ਕੱਟਾ ਚੋਣ ਜਾਣ 1.5 ਪੌਣੇ 2 ਕਿਲੋ ਗਾੜੀ ਗਾੜਿਆ ਮਹੀਂ ਦੀ।
ਠੀਕ ਆ।
ਹਾਂ,
ਹਾਂਜੀ, ਫਿਰ
ਮੁੱਲ 95 96, 88,000 ਦੀ ਮਹੀਂ ਦੇ ਦਾਂ, 88 ਦੀ।
ਕਿੰਨਾ? ਠੀਕ ਆ, ਜਾਣ ਦੋ।
ਦੋ ਛੱਡ ਦਾਂਗੇ। ਹਾਂ ਨਾ, 86,000 ਦੀ ਮਹੀਂ ਦੇਣੀ, ਉਹ ਚੋਂ ਛੋੜ ਕਰਾਂਗੇ।
ਚਲੋ ਠੀਕ। ਆਹ ਤੋਕੜ ਕੱਪੜਾ।
ਆਹ ਮਹੀਂ ਸੰਦੀਪ ਸਿੰਘ ਛੇਵਾਂ ਲੱਗਣ ਵਾਲਾ ਸੀ ਤੇ ਪੰਜਵਾਂ ਇਹਨੂੰ ਚੱਲ ਚੱਲਿਆ।
ਠੀਕ ਆ।
ਦੁੱਧ ਆ 5 ਕਿਲੋ।
ਹਾਂ,
ਹਾਂ, ਐ ਸੀਸ ਲੱਗ ਪੂਰੀ ਵੱਡੀ ਮਹੀਂ ਵਜਣ ਵਾਲੀ।
ਵੱਡੀ ਵੇਖੋ ਕਰਾਂ ਦੀ।
ਹਾਂ, ਪਰ
ਆ ਦੇ ਦੂਰੋਂ।
ਰਿਕਾਰਡ ਵਾਲੀ ਮਹੀਂ, ਥਣ ਵੇ ਮਹੀਂ ਨੂੰ ਲੱਗਣ ਵਾਲੀ।
ਬਸ ਠੀਕ ਹੈ।
5 ਕਿਲੋ ਪੱਕਾ ਦੁੱਧ ਆ, ਭਾਵੇਂ ਕੋਈ ਜਾ ਕੇ ਅੱਠੀ ਪਾਰੀ ਚੋਲੇ, ਭਾਵੇਂ ਕੋਈ ਦੋਵੇਂ ਟਾਈਮ ਚੋਲੇ, ਇਹਨੂੰ ਨਹੀਂ ਪਰਵਾਹ।
ਹੈਂ, ਬਸ ਠੀਕ ਆ।
ਹਾਂ, ਜਿੱਦਾਂ ਮਰਜ਼ੀ ਚੋਈ ਜਾਓ, ਕਿਉਂਕਿ ਮਹੀਨੇ ਦੇ ਰਹਿ ਗਿਆ ਮਗਰ ਇਹਦੇ ਦੋ ਤਿੰਨ ਸਾਰੇ।
ਆਹੋ,
ਹਾਂ,
ਇਹਦੀ ਕਿਵੇਂ ਫਿਰ?
ਇਹਦੀ ਕੀਮਤ 70 72 ਜੋ ਮਰਜ਼ੀ ਆ, 67,000 ਦੀ ਜੱਸ ਨੂੰ ਦੇ ਦਾਂਗੇ, ਪੂਰੇ 65 ਦੀ ਦੇ ਦਾਂਗੇ, ਛੋਟ ਕਰ ਦਾਂਗੇ।
65 ਦੀ। ਚਲੋ ਜਾਣ ਦੋ। ਠੀਕ ਆ। ਤੇ ਆਹ?
ਆਹ ਸੰਦੀਪ ਨਾ 8 ਮਹੀਨਿਆਂ ਦੀ ਪ੍ਰੋਪਰ ਚੈੱਕ ਪਾਸ ਆ।
ਹਾਂ,
ਅੱਠਵਾਂ ਇਹਨੂੰ ਜਾਣ ਦਿਆ ਜੋ, ਨੌਵਾਂ ਇਹਨੂੰ ਲੱਗਣ ਵਾਲਾ, 1 ਤਰੀਕ ਤੋਂ ਲੱਗਣਾ ਜੋ, ਅਜੇ 15 ਦਿਨ ਪਏ ਜੋ।
ਅੱਛਾ, ਬਸ ਠੀਕ ਆ।
ਚੈੱਕ ਕਰਾਈ ਆਪਦਾ ਕੋਈ ਡਾਕਟਰ ਵੀ ਭਾਵੇਂ ਲੈ ਆਵੇ।
ਲਓ ਜੀ, ਵੇਖੋ ਕਰਾਂ ਦੂਜਾ ਸੂਆ, ਵੇਖੋ ਕਰਾਂ ਦੇ।
ਦੂਜੇ ਸੂਏ ਝੋਟੀ ਨੇ ਸੂਣਾ ਜੋ ਹੈ। ਥਣਾਂ ਦੀ ਭਾਰ ਦੀ ਗਰੰਟੀ ਦੇਵਾਂਗੇ, ਮਹੀਂ ਚੀਪਾ ਬਣਾਉਣ ਡਈ ਆ।
ਠੀਕ ਆ।
ਹਾਂ,
ਆ ਜਾਓ।
ਇਹਦੀ ਫਿਰ ਕੀ ਮਾਰਾ?
ਐਵੇਂ ਦੀ ਦੇ ਦਈਏ।
ਨਹੀਂ, ਜਾਨ ਕਢਾ ਦਿਓ।
ਪੰਜ ਹੀ ਛੱਡ ਦਿੰਦੇ ਆ।
60 ਦੀ।
60 ਦੀ। ਦੋ ਹੋਰ ਛੱਡ ਦਾਂਗੇ।
58।
ਦੋ ਹੋਰ, 56,000 ਦੀ ਜੈਸ, ਪੂਰੇ 55 ਦੀ ਦੇ ਦਾਂਗੇ।
55 ਦੀ ਜਾਣ ਦਿਓ। ਚਲੋ ਦੇਖੋ ਜੀ, ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਔਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ।
ਮੈਂ ਨਾ ਆਪਣੀ ਤਸੱਲੀ ਕਰਨ ਜਿਹਨੇ ਪੈਸੇ ਲਾਉਣੇ ਆ ਚੋ ਕੇ।
ਬਿਲਕੁਲ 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 ਬਿਲਕੁਲ।
ਹਾਂ, ਪਿੰਡ ਆਪਣਾ ਜੀਓ ਵਾਲਾ ਜੋ, ਜ਼ਿਲ੍ਹਾ ਤਰਨਤਾਰਨ, ਨੰਬਰ 887217309।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।